ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਪਹੁੰਚ ਗਏ ਜੀ ਆਪਾਂ ਨਾਭੇ, ਦੰਨਿਆ ਸਰਪ੍ਰਾਈਜ਼। ਲਓ ਜੀ, ਦੋਏ ਜਵਾਨ
ਸਾਰੇ ਆ
ਐਸ਼ਲੀਨ ਤੇ ਹਰਵਾਜ, ਲਾਣੇਦਾਰ ਮਨਪ੍ਰੀਤ ਤੇ ਰਾਜਾ ਬਾਈ।
ਇੱਧਰ ਇੱਧਰ ਦਿਖ ਜਾਂਦੀ ਆ ਚੜ੍ਹਦੀ।
ਚੱਲਦੇ ਆਂ ਦੇਖੋ ਸਾਹਮਣੇ ਜੀ। ਮਿੱਤਰੋ, ਕਰੋ ਦਰਸ਼ਨ, ਇੱਥੇ ਹੁੰਦੀਆਂ ਨੇ ਮਸ਼ੀਨਾਂ ਤਿਆਰ ਰੈਡੀ ਸਾਰੀਆਂ, ਕੋਈ ਚੱਕਰ ਨਹੀਂ। ਇਹ ਨਹੀਂ ਪਤਾ। ਲਓ, ਇੱਥੋਂ ਤਿਆਰ ਹੋ ਕੇ ਫਿਰ ਬਾਹਰ ਜਾਂਦੀਆਂ ਨੇ। ਆਹ ਦੇਖੋ ਕਿਵੇਂ ਖੜੀਆਂ ਨੇ। ਲਓ ਜੀ, ਸਾਰੇ ਕਰਤਾ ਧਰਤਾ ਮਾਮਾ ਜੀ ਨੇ। ਲਓ ਜੀ, ਵੀਰੇ ਨਾਲ ਜਾਂਦਾ ਤੁਰਿਆ ਹਰਵਾਜ, ਦੇਖੋ।
ਕੱਲ ਪੈ ਗਿਆ ਇਹਨੂੰ, ਇਹ ਕਹਿੰਦਾ ਮੇਰੀ ਸਾਈਕਲ ਹੀ ਸਮਰਾ ਕੇ ਦੇ ਹੁਣੇ। ਮੈਂ ਕਿਹਾ ਦੋ ਸਾਲ ਅਟਕ।
ਆਹ ਸੱਠ ਉਣੰਜਾ ਦੇ ਮਰਗਾਟ ਵੀ ਵੱਖਰੇ ਨੇ, ਦੇਖੋ। ਆਹ ਦੇਖੋ, ਉਰੇ ਬਣਦਾ ਟਰੈਕਟਰ। ਲਓ ਜੀ, ਮੁਬਾਰਕਾਂ ਵਿਸਾਖੀ ਦੀਆਂ ਸਾਰਿਆਂ ਨੂੰ, ਲੱਖ ਲੱਖ ਮੁਬਾਰਕਾਂ। ਕਰੋ ਦਰਸ਼ਨ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ। ਸਵੇਰ ਦਾ ਟਾਈਮ।
ਪੰਜ ਵਜੇ।
ਨੋਨਾ ਬਾਈ, ਜੱਸਾ ਬਾਈ ਤੇ ਮਨਪ੍ਰੀਤ ਬਾਈ। ਕਿਸਾਨ ਭਰਾਵੋ, ਚੱਲਦੀ ਹੈ ਜੀ ਤਿਆਰੀ ਮਸ਼ੀਨ ਦੀ। ਸਰਪ੍ਰਾਈਜ਼ ਤੁਹਾਡਾ ਇਹ ਆ, ਇਹ ਆਪਾਂ ਮਸ਼ੀਨ ਆਪਣੇ ਲਈ ਲਈ ਆ ਤੇ ਚੱਲਦੀ ਆ ਤਿਆਰੀ। ਫੁੱਲ ਫੁੱਲ ਲਾ ਰਹੇ ਨੇ, ਫੁਲਕਾਰੀ ਪਾ ਰਹੇ ਨੇ। ਆ ਦੇਖੋ, ਸਾਰਿਆਂ ਨੂੰ ਮੁਬਾਰਕਾਂ।
ਇੱਧਰ ਨੂੰ ਹੁਣ ਕਰ।
ਲਓ ਜੀ, ਪਹਿਲੀ ਕੰਬਾਈਨ ਹੈ ਏਸੀ ਪ੍ਰੀਤ ਦੀ, ਰੈੱਡ ਰੰਗ ਦੀ ਆ, ਸਟਿੱਕਰਾਂ ਦੇ ਵਿੱਚ ਆਪਣੇ ਕੋਲ ਚੱਲੀ ਆ। ਦੇਖੋ, ਪਹਿਲਾਂ ਪੀਲੇ ਰੰਗ ਦੀ ਤਾਂ ਆਈ ਰਹੀ ਸੀ, ਯੈਲੋ ਤੇ ਰੈੱਡ। ਕਰੋ ਚੈੱਕ ਕਿੱਦਾਂ ਦੀ ਲੱਗਦੀ ਆ ਤੁਹਾਨੂੰ।
ਅੱਜ ਵਿਸਾਖੀ ਦਾ ਦਿਨ ਆ, ਸਾਰਿਆਂ ਨੂੰ ਮੁਬਾਰਕਾਂ ਵਿਸਾਖੀ ਦੀਆਂ, ਤੇਰਾਂ ਤਰੀਕ ਦੀਆਂ। ਤੇਰਾਂ ਤਰੀਕ ਨੂੰ ਆਪਾਂ ਚੱਲੇ ਹਾਂ ਲੈ ਕੇ, ਤਿਆਰੀ ਹੋ ਰਹੀ ਆ। ਵਧੀਆ ਲਾਈਨ ਇੱਥੋਂ ਨਿਕਲਦੀਆਂ ਨੇ ਮਸ਼ੀਨਾਂ ਤਿਆਰ ਹੋ ਕੇ। ਆਹ ਹੋ ਰਹੀ ਆ ਕੈਬਨ ਸਿੰਪਲ ਮਸ਼ੀਨ, ਜਿਹੜੀ ਨਾਰਮਲ ਮਸ਼ੀਨ ਹੁੰਦੀ ਆ ਉਹਨੂੰ ਕੈਬਨ ਲੱਗ ਰਿਹਾ। ਆ ਦੇਖੋ, ਆ ਸਾਹਮਣੇ ਕਟਰ ਬਣਦੇ ਨੇ।
ਲਓ ਜੀ, ਆ ਕਰਤਾ ਫਿੱਟ ਇੰਜਣ ਅਸ਼ੋਕ ਲੇਲੈਂਡ ਦਾ। ਆ ਦੇਖੋ, ਆਹ ਮਸ਼ੀਨ 'ਚ ਧਰਿਆ ਜਾਣਾ। ਆਹ ਇੰਜਣ ਆ ਲੱਗਿਆ ਹੋਇਆ ਬਾਈ ਫਿੱਟ ਕਰਨ। ਦਾ ਇੰਜਣ ਵਾਲਾ ਡਿਪਾਰਟਮੈਂਟ ਆ ਜੀ ਇਹਦਾ, ਕੰਬਾਈਨਾਂ ਦਾ ਸਾਰਾ A to Z engine ਵਾਲਾ ਹੀ ਆ, A to Z। ਇੱਥੇ ਹੀ ਅਸੈਂਬਲ ਕਰਦੇ ਨੇ ਸਾਰਾ ਕੁਝ। ਲਓ ਜੀ, ਇੱਧਰ ਸਾਰੀਆਂ ਅਸੈਂਬਲ ਹੋ ਕੇ ਜਿਹੜੀਆਂ ਲਾਈਨ ਬਾਜੀ ਸੀਰੀਅਲ 'ਚ ਆ ਜਾਂਦੀਆਂ ਨੇ, ਜਿਹਨੇ ਜਿਹੜੀ ਮਸ਼ੀਨ ਤਿਆਰ ਕਰਵਾਉਣੀ ਆ। ਆਹ ਦੇਖੋ, ਸਾਰੀਆਂ ਲਵਾਰੀ ਸਿੱਧੇ ਲਾਈਨ 'ਚ ਲੱਗੀਆਂ ਪਈਆਂ ਨੇ, ਦੋਵੇਂ ਪਾਸੇ ਭਰੀਆਂ ਪਈਆਂ ਨੇ। ਸਾਰਾ ਹੀ A to Z ਤਿਆਰ ਹੁੰਦੀਆਂ ਨੇ ਇੱਥੇ। ਜਿਹੜਾ ਆਦੇ ਸਟੀਅਰਿੰਗ ਸਟੂਰਿੰਗ ਕਰਦੇ ਬਾਈ ਹੋਣੀ, ਸਾਰਾ ਕੁਛ ਆਦੇ ਇੱਧਰ ਲੱਗੇ ਹੋਏ ਨੇ ਇਹਨੂੰ। ਆਹ ਦੇਖੋ, ਜਿਵੇਂ ਉਹ ਕਸਣ ਲੱਗੇ ਹੋਏ ਨੇ, ਆਹ ਲੱਗੇ ਹੋਏ ਵੀਰੇ ਹੁਣ। ਸਿੰਪਲ ਆ ਇਹ, ਹੈਵਨ ਤੋਂ ਵਿਦਆਊਟ।
ਜੀ ਸਮਾਨ ਗਿਆ, ਹਰਪ੍ਰੀਤ ਬਾਈ ਲੱਗ ਗਿਆ ਗਣਾਉਣ।
ਬਲੇਡ,
ਓਏ ਆ ਜਾ ਰਿੰਕੂ ਰੇ।
ਚਿਪ ਹੈਡ, ਹੈਡ ਬੁਸ਼, ਪੈ ਬੁਸ਼, ਪਲੇਟਾਂ,
ਅੰਕਲ ਵੀ ਖੜੇ ਨੇ, ਫੋਨ ਤੇ ਕਰਦੇ ਨੇ ਕੁਛ ਸਾਡੇ ਛੋਟੇ।
ਸੌ ਬੱਤੀ ਵੀਹ, ਬਾਹਠ ਸੌ ਅੱਠ, ਅੱਸੀ ਬਵੰਜਾ, ਬਾਹਠ ਸੌ ਚਾਰ, ਜੂਸੀ ਦੋ ਸੌ ਪੰਜ ਛੇ, ਅਠਾਰਾਂ ਅਠਾਸੀ।
ਮਸ਼ੀਨ ਦਾ ਸਮਾਨ ਗਣਾ ਹੁੰਦਾ ਇਹ।
ਪਲੇਟਾਂ ਦੇ ਨੇ ਪ੍ਰੈਸ਼ਰ ਕੋਈ ਲਾਕ, ਰਾਡੂ ਛੋਟੇ ਬੜੇ, steering jacket, high low kit, distributor kit, ਪੈਪ ਚੌਵੀ ਇੰਚੀ, ਕਲਾਸ ਤੀਹ ਐਮ ਐਮ, ਛੇ ਸੀਲਾਂ ਦੇ,
ਸ਼ਾਫਟਾਂ ਨੇ ਤਿੰਨ,
ਐਲੀਵੇਟ ਗਰਾਰੀ, ਦੋ ਬੁੱਕੇ, ਹਾਊਸਿੰਗ ਕੂਲਰ, ਅਡਾਪਟਰ, gear fork, idler ਦੋਏ, elevate chain lock, finger kit, ਬਰੈਕਟੀ, chain lock H D, ਬਰੈਕਟੀ ਚਾਬੀ, ਡਮ ਚਾਬੀ, ਐਲੀਵੇਟ ਪੈਪ।
ਚਾਬੀਆਂ ਪਾਨੇ ਤੇ ਆਪਣੀ ਵਾਂਕ ਤੇ ਉਹ ਤੋਂ ਬਾਅਦ ਗੋਟੀਆਂ, ਜੈਕ ਰਾਡ ਤੇ ਜੈਕ, ਕਟਰ ਦੀਆਂ ਬੈਲਟਾਂ ਥੋੜ੍ਹੇ।
ਚਾਬੀਆਂ ਸੈੱਟ, ਰਿੰਗ ਪਾਨਾ, ਗੋਟੀ ਸੈੱਟ, three plus, ਐਲਕੀ set, centre ਪੰਜ, ਗੋਲ ਪੰਜ, ਛੋਟੀ ਛੈਣੀ, ਵੱਡੀ ਛੈਣੀ, ਵੀਲ ਪਾਨਾ, ਪੈਪ ਰੈਂਚ,
ਰਿੰਗ ਪੰਨਾ, ਗੋਟੀ set, three plus, ਐਲਕੀ set ਦੋਏ ਆ ਗਏ। ਬਿਲ ਪੰਨਾ,
ਰਟਿਆ ਪਿਆ ਸਾਰਾ ਸਮਾਨ, ਇੱਕ ਸੌ ਇੱਕ ਚੀਜ਼ਾਂ ਨੇ।
ਲਾ ਅੰਦਰ ਵਾਲਾ, ਬਾਹਰ ਵਾਲਾ, ਦੋਏ ਥੋੜੇ।
ਹਰਪ੍ਰੀਤ ਬਾਈ ਦਾ।
ਟੰਗਾ ਪੁੱਲਰ, ਗੋਲ ਰੇਤੀ, ਫਲੈਟ ਰੇਤੀ, ਪਾਂਚ ਰੇਤੀ, ਲੋਹਾ ਕੱਟਣ ਵਾਲੀ ਆਰੀ ਬਲੇਡ।
ਆਰੀ ਆ ਪਈ ਹੈ, ਬਲੇਡ ਆ ਪਈ।
ਗਰੀਸ ਦਾ ਨਿੱਪਲਾਂ।
ਗਰੀਸ ਕਰਨਾ ਪਈ ਹੈ, ਨਿੱਪਲ ਆ ਪਈ ਨੇ।
ਪੇਚਕਸ ਦੋਏ।
ਆ ਪਈ ਇੱਕ, ਇੱਕ ਆ ਪਈ।
ਜੈਕ ਰਾਡ।
ਆ ਵੀ।
ਨਟ ਬੋਲਟ ਸਿੱਧੀ ਨਾ।
ਆ ਗਈ ਪੈਕਟ।
ਬੜੀ ਚਾਬੀ ਛੱਤੀ ਇਕਤਾਲੀ।
ਆ ਵੀ।
ਕਟਰ ਪੁੱਲਰ।
ਕਟਰ ਬੁੱਲਰ ਆ ਗਈ।
ਪੀਣ ਵਾਲੀ ਟੈਂਕੀ।
ਆ ਗਈ।
ਬੈਲਟ ਇੱਕ ਸੌ ਤੇਈ, ਵੀਹ ਪਚਵੰਜਾ।
ਆ ਗਈ।
ਪੈਪ ਵੀਹ ਫੁੱਟ।
ਆ ਗਈ।
ਬੈਕਟ।
ਬੈਕਟ।
ਆ ਬਲੇਡ।
ਆ ਬਲੇਡ।
ਪੈਨ ਡਰਾਈਵ।
ਪੈਨ ਡਰਾਈਵ।
ਆਰੇ।
ਆ ਰਹੇ ਹੋ।
ਦੋ ਇਹ ਇੱਕ ਸੌ ਚੌਂਤੀ ਨੇ, ਇੱਕ ਸੌ ਚੌਂਤੀ ਲਿਖਿਆ।
ਉਹ ਜੀ ਟੈਂਪਰੇਰੀ ਨੰਬਰ ਲੱਗ ਰਿਹਾ ਮਸ਼ੀਨ ਦਾ, ਹਰਪ੍ਰੀਤ ਬਾਈ।
ਉਰੇ ਉਰੇ ਆ ਓਏ, ਆ ਬੂਟ ਕੱਢ ਕੇ ਚੜ੍ਹ ਉੱਪਰ। ਓ ਜਿਉਂਦਾ ਤੁਰਿਆ, ਆ ਬੂਟ ਕੱਢ ਕੇ ਚੜ੍ਹ।
ਲਾਤਾ ਜੀ ਮਗਰ ਵੀ ਟੈਂਪਰੇਰੀ ਨੰਬਰ।
ਬਹੁਤ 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 ਮੁਬਾਰਕਾਂ ਜੀ।
ਲੈ ਚਲਾ ਪਟਾਕੇ, ਲੈ ਵੀ ਚਲਾ। ਸਾਨੂੰ ਤਾਂ ਆਪੀ ਖਾਣਾ ਪੈਣਾ।
ਦੂਜੀ ਸਾਈਡ ਘੁਮਾ ਦੇ ਬੇਟਾ, ਘੁਮਾ ਦੇ, ਘੁਮਾ ਦੇ, ਖੋਲੂਗਾ ਦੂਜੀ ਸਾਈਡ ਨੂੰ, ਦੂਜੀ ਸਾਈਡ। ਹੈਲੋ। ਮੁਬਾਰਕਾਂ ਜੀ, ਬਹੁਤ ਬਹੁਤ। ਹਾਂ ਬਹੁਤ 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 ਤੁਹਾਨੂੰ ਵੀ ਭਾਈ, ਡਬਲ ਡਬਲ ਨੇ ਐਤਕੀ ਦਾ ਕੰਬਾਈਨ ਦੀਆਂ ਤੇ ਨਾਲ ਵਿਸਾਖੀ ਦੀਆਂ। ਮਾਮੇ ਮੂੰਹ ਮਿੱਠਾ ਕਰ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਆਇਓ, ਉਹਨਾਂ ਨੂੰ ਬੁਲਾ ਲੈ।
ਹਾਂਜੀ ਹਾਂ, ਤੁਹਾਨੂੰ ਵੀ ਸਟਾਫ ਜੀ। ਹਾਂਜੀ,
ਵਧਾਈਆਂ ਬਹੁਤ ਬਹੁਤ।
ਸਾਰੇ ਸਟਾਫ ਨੂੰ ਮੁਬਾਰਕਾਂ ਬਹੁਤ ਬਹੁਤ। ਹਾਂਜੀ ਹਾਂ,
ਵਧਾਈਆਂ ਬਹੁਤ।
ਹਾਂਜੀ, ਬਹੁਤ ਜਿਵੇਂ ਆਪ ਮਸ਼ੀਨ ਬਣਾਉਂਦੇ ਐ ਮਤਲਬ ਕਹਿੰਦੇ ਨਹੀਂ ਹੁੰਦੇ ਪੂਰਾ ਪੂਰਾ ਕਰਨਾ, ਠੀਕ ਹੈ ਨਹੀਂ?
ਆ ਵੀ ਰਾਜੀ ਆਏ ਪੁੱਤ, ਆ ਜਾਓ।
ਇੱਕ ਲਾਈਨ ਵਿੱਚ ਹੋ ਜਾਓ ਸਰ। ਬਸ ਕੋਈ ਨਹੀਂ, ਮੈਂ ਖਿੱਚ ਦੂੰਗਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਫੋਟੋ ਹੀ ਕਰਾਂਗੇ।
ਹਾਂਜੀ ਹਾਂਜੀ ਹਾਂ,
ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਦੱਸੋ। ਹਾਂਜੀ, ਅੱਜ ਸਾਨੂੰ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਨਾਲ ਅੱਜ ਸਰਦਾਰ ਸੁਖਚੈਨ ਸਿੰਘ ਜੀ, ਜਿਹੜਾ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ, ਤਕਰੀਬਨ ਤਿੰਨ ਪੀੜ੍ਹੀਆਂ ਜਿਹੜੀਆਂ ਕਿ ਤਿੰਨ ਪੀੜ੍ਹੀਆਂ ਸਾਡੇ ਨਾਲ ਜੁੜੇ ਹੋਏ ਨੇ।
ਚੌਥੀ ਪੀੜ੍ਹੀ ਆ, ਚੌਥੀ ਪੀੜ੍ਹੀ ਆ ਚੱਲ ਗਈ।
ਚੌਥੀ ਪੀੜ੍ਹੀ ਵੀ ਅੱਜ ਜਿਹੜੀ ਕਿ ਕੰਬਾਈਨ ਨਾਲ ਲੈਣ ਆਈ ਹੋਈ ਆ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਰਿਸ਼ਤਾ ਪੀੜ੍ਹੀ ਦਰ ਪੀੜ੍ਹੀ ਬਣਿਆ ਰਹੇਗਾ। ਸੋ ਜਿੱਦਾਂ ਸਾਡੇ ਨਾਲ ਸੁਖਚੈਨ ਸਿੰਘ, ਜਿਹੜੇ ਕਿ ਬਹੁਤ ਲੰਮੇ ਟਾਈਮ ਤੋਂ, ਅੱਜ ਬੜੀ ਮਾਣ ਵਾਲੀ ਗੱਲ ਹੈ ਕਿ ਤਕਰੀਬਨ ਚਾਲੀਵੀਂ ਮਸ਼ੀਨ ਆ ਜਿਹੜੀ ਅੱਜ ਇਹ ਇਹਨਾਂ ਨੂੰ ਅਸੀਂ ਡਿਲੀਵਰ ਕਰ ਰਹੇ ਹਾਂ। ਸੋ ਪਹਿਲਾਂ ਇਹਨਾਂ ਦੇ ਬਾਪੂ ਜੀ ਸਰਦਾਰ ਈਸਰ ਸਿੰਘ ਜੀ, ਜਿਹੜਾ ਕਿ ਸਾਡੇ ਨਾਲ ਜਿਨ੍ਹਾਂ ਦਾ ਵਾਹ ਵਾਸਤਾ ਪਿਆ ਸੀਗਾ, ਸਾਡੇ ਨਾਲ ਰਿਸ਼ਤਾ ਬਣਿਆ ਸੀਗਾ, ਅੱਜ ਉਹੀ ਰਿਸ਼ਤਾ ਬਰਕਰਾਰ ਹੈ। ਔਰ ਤਕਰੀਬਨ ਚਾਲੀ ਮਸ਼ੀਨਾਂ ਜਿਹੜੀ ਇਹ ਲੈ ਕੇ ਸੁਖਚੈਨ ਸਿੰਘ ਜੀ ਲੈ ਕੇ ਜਾ ਰਹੇ ਨੇ, ਔਰ ਇਹਨਾਂ ਦੇ ਬੇਟੇ ਰਾਜਾ ਸਿੰਘ ਜੀ, ਇੰਦਰਾਜ ਜੀ ਤੇ ਸਾਰੇ ਜਿਹੜੇ ਅੱਜ ਇਹਨਾਂ ਦੇ ਬੱਚੇ ਵੀ ਨਾਲ ਨੇ, ਜਿਹੜੇ ਚੌਥੀ ਪੀੜ੍ਹੀ ਜਿਹੜੀ ਕਿ ਸਾਡੇ ਨਾਲ ਅੱਜ ਫੇਰ ਮਸ਼ੀਨ ਅਸੀਂ ਇਹਨਾਂ ਨੂੰ ਡਿਲੀਵਰ ਕਰ ਰਹੇ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਰਿਸ਼ਤਾ ਇੱਦਾਂ ਹੀ ਬਣਿਆ ਰਹੇਗਾ ਔਰ ਅਸੀਂ ਹਰੇਕ ਸਾਲ ਇਹਨਾਂ ਨੂੰ ਇਸ ਤਰ੍ਹਾਂ ਹੀ ਮਸ਼ੀਨ ਡਿਲੀਵਰ ਕਰਦੇ ਰਹਾਂਗੇ। ਔਰ ਅੱਜ ਮੈਂ ਥੋੜ੍ਹੇ ਸੁਖਚੈਨ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ ਦੋ ਸਾਲ ਥੋੜ੍ਹੇ ਕੰਪਨੀ ਦੇ ਬਾਰੇ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਪ੍ਰੀਤ ਗਰੁੱਪ ਨੂੰ ਤੇ ਪ੍ਰੀਤ ਇੰਡਸਟਰੀ ਵਾਲੇ ਸਾਰਿਆਂ ਨੂੰ। ਤੇ ਅੱਜ ਅਸੀਂ ਇਹ ਚਾਲੀਵੀਂ ਮਸ਼ੀਨ ਲੈ ਕੇ ਜਾ ਰਹੇ ਹਾਂ, ਜੋ ਕਿ ਡਬਲ ਥ੍ਰੈਸ਼ਰ ਤੇ ਬਹੁਤ ਹੀ ਅੱਜ ਤੱਕ ਕਮਾਲ ਕਰ ਦਿੱਤੀ ਆ ਪ੍ਰੀਤ ਨੇ, ਜਿਵੇਂ ਕਹਿੰਦੇ ਨੇ ਵੀ ਮਤਲਬ ਸਿਰਾ ਹੀ ਕਰ ਦਿੱਤਾ। ਲੋਕ ਖੜ ਖੜ ਦੇਖਣਗੇ ਅੱਜ ਮਸ਼ੀਨ ਨੂੰ, ਵੀ ਕੋਈ ਜਿਵੇਂ ਕਿਸੇ ਚੀਜ਼ ਨੂੰ ਆਪਾਂ ਖਰੀਦਣ ਜਾਂਦੇ ਆ ਨਾ, ਵੀ ਕੋਈ ਕੱਪੜਾ ਖਰੀਦਣ ਜਾਂਦੇ ਆ, ਪਹਿਲਾਂ ਆਪਾਂ ਉਹਨੂੰ ਸੋਚਦੇ ਆ ਵੀ ਇਹ ਖਰੀਦੀਏ, ਇਹ ਖਰੀਦੀਏ, ਤਾਂ ਹੁਣ ਗਾਹਾਂ ਵਾਸਤੇ ਜੋ ਲੋਕ ਨੇ ਉਹ ਇੱਕ ਤਰ੍ਹਾਂ ਦੇਖਣਗੇ ਮਤਲਬ ਵੀ ਹਾਂ ਵੀ ਹਾਂ ਇੱਕ ਚੀਜ਼ ਅੱਜ ਬਣੀ ਹੋਈ ਹੈ। ਠੀਕ ਹੈ ਨੀ?
ਬਹੁਤ ਵਧੀਆ ਮਸ਼ੀਨ ਬਣੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਏਸੀ ਕੈਬਨ ਲੱਗਿਆ ਜੀ, ਬਹੁਤ ਵਧੀਆ।
ਏਸੀ ਨਾਲ।
ਤੇ ਫੀਟਰ ਵੀ ਲੰਬਾ ਕਰਤਾ ਤੇ ਡਬਲ ਥ੍ਰੈਸ਼ਰ ਹੈ ਜੀ, ਤੇ ਹਿੱਸੇ 'ਚ ਵੀ ਚੇਂਜਿੰਗਾਂ ਕੀਤੀਆਂ ਨੇ ਤੇ ਰੀਲ 'ਚ ਵੀ ਚੇਂਜਿੰਗ ਕਰੀ ਆ ਕਟਰ ਵਾਰ ਦੀ। ਬਹੁਤ ਜ਼ਿਆਦਾ ਵਧੀਆ ਮਸ਼ੀਨ ਬਣਾਈ ਹੈ।
ਆਉਣ ਵਾਲੇ ਟਾਈਮ ਵਾਸਤੇ ਤੁਸੀਂ ਕਿਸਾਨ ਭਰਾਵਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ ਆਪਣੇ?
ਕਰਤੀਆਂ ਵਧਾਈਆਂ ਜੀ, ਲੈ ਲਈ ਆਪਾਂ ਕੈਬਨ ਬੰਦ। ਚੱਲ ਬਹਿ ਗਿਆ ਵੀਰਾ, ਕੱਢਣ ਲੱਗਿਆ ਬਾਹਰ ਜੀ ਹੁਣ। ਲਓ ਜੀ, ਲੱਗੇ ਆ ਤੋਰਨ। ਵੀਰਾ ਚਲਾਉਂਦਾ ਜੀ। ਲਓ ਜੀ, ਚੱਲ ਪਈ ਜੀ, ਚੱਲੇ ਆ। ਲਓ ਜੀ, ਕੱਢ ਲਈ ਬਾਹਰ, ਚੱਲੇ ਹੁਣ ਪਿੰਡ ਨੂੰ। ਪਹਿਲਾਂ ਪੰਪ ਤੇ ਪਵਾਉਂਦੇ ਆ ਤੇਲ, ਫਿਰ ਕਰਦੇ ਆ ਉੱਠਣਾ, ਤੁਹਾਨੂੰ ਦੱਸਦੇ ਆ ਜਾ ਕੇ ਪਿੰਡ ਚਲਾਉਂਦੇ ਆ। ਹੁਣ ਕੱਢ ਲਈ ਵੀਰੇ ਉਹਨਾਂ ਨੇ ਬਾਹਰ, ਹੁਣ ਪਵਾਉਂਦੇ ਆ ਪੰਪ ਤੇ ਡੀਜ਼ਲ ਇਹਦੇ ਵਿੱਚ।
ਹਾਂਜੀ ਮਿੱਤਰੋ, ਜਾ ਰਹੇ ਹਾਂ ਆਪਾਂ ਮਸ਼ੀਨ ਲੈ ਕੇ ਪਿੰਡ ਨੂੰ। ਬਹੁਤ ਵਧੀਆ ਚਲਾਈ, ਬੜੀ ਸਮੂਥ ਚੱਲਦੀ ਆ, ਕੋਈ ਇੰਜਣ ਦੀ ਆਵਾਜ਼ ਨਹੀਂ ਆਉਂਦੀ ਕੈਬਨ ਦੇ ਅੰਦਰ। ਫੁੱਲ ਓਕੇ ਰਿਪੋਰਟ, ਪੂਰੀ ਕੂਲਿੰਗ ਆ ਮਸ਼ੀਨ ਦੀ, ਐਨ ਕੈਬਨ ਦੀ ਪੂਰਾ ਵਧੀਆ। ਜਿਹੋ ਜਿਹਾ ਗੱਡੀ 'ਚ ਬਹਿ ਗਏ, ਜਿਹੋ ਜਿਹਾ ਕੰਬਾਈਨ ਤੇ ਬਹਿ ਗਏ, ਫੁੱਲ ਓਕੇ ਰਿਪੋਰਟਾਂ, ਪੂਰੀ ਘੈਂਟ ਚਲਾਈ ਆ।
ਆਪਾਂ ਸ਼ੌਂਕ ਪੂਰੇ ਕਰਨ ਨੂੰ ਲੱਤੀ ਆ ਜੀ, ਸ਼ੌਂਕ ਪੂਰੇ ਕਰਨ ਨੂੰ ਲੱਤੀ ਆ।
ਕਿਸੇ ਨੂੰ ਹੋਊ ਗੱਡੀਆਂ ਦਾ ਸ਼ੌਂਕ, ਆਪਾਂ ਨੂੰ ਹੈਗਾ ਟਰੈਕਟਰਾਂ ਤੇ ਕੰਬਾਈਨਾਂ ਦਾ। ਹਰੇਕ ਸਾਲ ਸਾਲ ਦੇ ਵਿੱਚ ਇੱਕ ਤਾਂ ਇੱਕ ਜਾਂ ਦੋ ਮਸ਼ੀਨਾਂ ਪੱਕੀਆਂ ਹੀ ਨੇ, ਪਰਮਾਤਮਾ ਦਵਾਈ ਜਾਂਦਾ, ਆਪਾਂ ਲਈ ਜਾਂਦੇ ਆ, ਖਿੱਚੀ ਫਿਰਦੇ ਆ ਕੰਮ ਨੂੰ ਬਾਬੇ ਨਾਨਕ ਦੀ ਕਿਰਪਾ ਨਾਲ। ਦੇਖੋ ਬਾਹਰ ਮੌਸਮ ਬੱਦਲ ਵਾਲਾ ਹੋਇਆ ਵਾ ਤੇ ਰਿੰਕੂ ਬਾਈ ਨਾਲ ਆਪਣੇ ਜਾ ਰਹੇ ਆ। ਕਰੋ ਚੈੱਕ ਏਸੀ, ਮਿਊਜ਼ਿਕ ਸਿਸਟਮ, ਪੂਰਾ ਘੈਂਟ ਆਨੰਦ ਆਇਆ ਪਿਆ ਪੂਰਾ।